Ip lachhman sahota. ਅੱਜ ਬਹੁਤ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨੀ ਆ। 2 ਦਿਨ ਹੋ ਗਏ ਸੀ ਤੁਹਾਡੇ ਨਾਲ ਰੂਬਰੂ ਨਹੀਂ ਹੋਏ ਸੀ, ਤੇ ਜਿਹੜਾ ਵਿਸ਼ਾ ਸੀ ਇਹ ਮੈਂ ਕਈ ਦਿਨਾਂ ਤੋਂ ਸੋਚ ਰਿਹਾ ਸੀ, ਜਿਹੜਾ ਮੇਰਾ ਫੇਵਰੇਟ ਵਿਸ਼ਾ, ਜਿਸ ਤੇ ਅਸਲ 'ਚ ਕੰਮ ਕਰਨਾ ਆਪਾਂ। ਇਸ ਲਈ ਅੱਜ ਦੀ ਵੀਡੀਓ ਨੂੰ ਬੜਾ ਧਿਆਨ ਨਾਲ ਸੁਣਨਾ ਤੇ ਵੱਧ ਤੋਂ ਵੱਧ ਸਾਥੀਆਂ ਤੱਕ ਸ਼ੇਅਰ ਕਰ ਦਿਓ। ਇਹ ਤਮਾਮ ਉਹਨਾਂ ਵਿਅਕਤੀਆਂ ਲਈ ਹੈ ਜਿਹੜੇ ਗਰੀਬੀ ਦੀ ਦਲਦਲ ਚੋਂ ਨਿਕਲਣਾ ਚਾਹੁੰਦੇ ਆ। ਇਹ ਵਿਸ਼ਾ ਉਹਨਾਂ ਭਾਈਚਾਰਿਆਂ ਲਈ ਹੈ ਜਿਹੜੇ ਸਮੂਹਿਕ ਤੌਰ ਤੇ ਪਛੜ ਗਏ, ਉਹਨਾਂ ਨੂੰ ਕੋਈ ਰਾਹ ਨਹੀਂ ਦਿਖਾ ਰਿਹਾ, ਜਿਹਦੇ ਵਿੱਚ ਭਾਰਤੀ ਸਿਸਟਮ ਹੈ ਜਿਹੜਾ, ਹਨਾ, ਆਪਣਾ ਜੋ ਸਾਡਾ ਸਮਾਜਿਕ ਢਾਂਚਾ ਹੈ, ਉਹ ਇੱਕ ਅਜਿਹੇ ਤਰੀਕੇ ਨਾਲ ਉਸਰਿਆ ਹੋਇਆ ਜਿਹਨੂੰ ਵੱਖ-ਵੱਖ ਪੌੜੀਆਂ ਦੇ ਉੱਤੇ ਕਹਿ ਦਈਏ ਤਾਂ ਲੋਕਾਂ ਨੂੰ, ਜਿੱਥੇ ਇੱਕ ਕਲੈਕਟਿਵ ਯਤਨ ਹੁੰਦਾ ਰਾਈਜ਼ ਕਰਨ ਦਾ ਜਾਂ ਦੂਸਰੇ ਸਾਥੀਆਂ ਨੂੰ ਉੱਪਰ ਲੈ ਕੇ ਆਉਣ ਦਾ, ਇੱਕ ਹੁੰਦਾ ਇੰਡੀਵਿਜੂਅਲ। ਤੇ ਜ਼ਿਆਦਾਤਰ ਜਿਹੜੇ ਵੀ ਸਾਡੇ ਦੇਸ਼ ਦਾ ਸਿਸਟਮ ਹੈ ਜਿਹੜਾ ਜਾਤੀ ਦੇ ਆਧਾਰ ਤੇ ਹੈ, ਧਾਰਮਿਕ ਆਧਾਰ ਤੇ ਹੈ, ਸਾਰੇ ਲੋਕ ਆਪੋ ਆਪਣੇ ਧਰਮਾਂ ਦੇ ਨਾਲ, ਆਪੋ ਆਪਣੇ ਜਾਤੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਉਥਾਨ ਦੇ ਲਈ ਵਿਸ਼ੇਸ਼ ਤੌਰ ਤੇ ਕੰਮ ਕਰਦੇ ਨੇ। ਔਰ ਸਾਡੇ ਦੇਸ਼ ਦਾ ਸੰਵਿਧਾਨ ਇਸ ਗੱਲ ਦੀ ਇਜਾਜ਼ਤ ਦਿੰਦਾ ਕਿ ਕੋਈ ਵੀ ਫਿਰਕਾ, ਕੋਈ ਵੀ ਮਜ਼ਹਬ, ਧਰਮ ਆਪਦੇ ਧਰਮ ਦੇ ਸ਼ਾਂਤੀਪੂਰਵਕ ਦੂਜਿਆਂ ਨੂੰ ਨੁਕਸਾਨ ਪਹੁੰਚਾਏ ਬਿਨਾਂ ਆਪਣਾ ਪ੍ਰਚਾਰ ਕਰ ਸਕਦਾ ਹੈ, ਦੂਸਰਿਆਂ ਨੂੰ ਜ਼ਬਰਦਸਤੀ ਨਹੀਂ ਠੋਸ ਸਕਦਾ ਕਿਸੇ ਦੇ ਉੱਤੇ। ਜਿਸ ਤਰ੍ਹਾਂ ਅੱਜ ਕੱਲ੍ਹ ਬੀਜੇਪੀ ਦੇ ਜਿਹੜੇ ਸਹਿਯੋਗੀ ਦਲ ਨੇ, ਉਹ ਬਜਰੰਗ ਦਲ ਹੋਇਆ, ਹੋਰ ਕਈ ਦਲ ਨੇ ਜਿਹੜੇ ਹੈ ਨਾ, ਮਹਾਵੀਰ ਦੇ ਨਾਂ ਤੇ ਦਲ ਬਣੇ ਹੋਏ ਨੇ, ਕਈ ਸੈਨਾਵਾਂ ਬਣੀਆਂ ਹੋਈਆਂ ਹਿੰਦੂ ਸੰਗਠਨਾਂ ਦੀਆਂ, ਉਹ ਕਿਸੇ ਵੀ ਈਸਾਈ ਭਾਈਚਾਰੇ ਦੇ ਲੋਕਾਂ ਨੂੰ ਜਾਂ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ, ਬਜ਼ੁਰਗਾਂ ਤੱਕ ਨੂੰ, ਔਰਤਾਂ ਨੂੰ ਉਹ ਕਈ ਵਾਰੀ ਬਹੁਤ ਜ਼ਿਆਦਾ ਜ਼ਲੀਲ ਕਰਦੇ ਨੇ। ਈਸਾਈਆਂ ਨੂੰ ਖਾਸ ਤੌਰ ਤੇ ਉਹਨਾਂ ਤੋਂ ਕਹਾਉਂਦੇ ਆ, ਮੂੰਹ ਜ਼ਬਰਦਸਤੀ ਕਹਾਉਂਦੇ ਆ ਜੈ ਸ਼੍ਰੀ ਰਾਮ। ਉਹ ਬਹੁਤ ਮਾੜੀ ਗੱਲ ਆ। ਇਸ ਤਰ੍ਹਾਂ ਨਹੀਂ ਹੈ, ਸਾਡੇ ਦੇਸ਼ ਦਾ ਸੰਵਿਧਾਨ ਇਸ ਤਰ੍ਹਾਂ ਦੀ ਆਗਿਆ ਨਹੀਂ ਦਿੰਦਾ। ਔਰ ਜਦੋਂ ਵੀ ਉਹਨਾਂ ਲੋਕਾਂ ਦੇ ਜਿਹੜੇ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੇ ਆ ਜਾਂ ਕੋਈ ਹਰਕਤ ਕਰਦੇ ਆ, ਤਾਂ ਫਿਰ ਉਹਨਾਂ ਤੇ ਕਾਨੂੰਨੀ ਡੰਡਾ ਚੱਲਦਾ ਤੇ ਫਿਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਜਾਣਾ ਪੈਂਦਾ। ਪਰ ਕੋਈ ਆਪਦੇ ਧਰਮ ਦਾ ਪ੍ਰਚਾਰ ਕਰੇ, ਸ਼ਾਂਤਮਈ ਤਰੀਕੇ ਨਾਲ ਕਰੇ, ਕੋਈ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈ। ਤਾਂ ਇਸ ਤਰ੍ਹਾਂ ਦੋਸਤੋ, ਆਪਦੇ ਸਮਾਜਿਕ ਵਿਕਾਸ ਦੇ ਲਈ ਵੀ ਵੱਖ-ਵੱਖ ਲੋਕ ਯਤਨ ਕਰਦੇ ਨੇ। ਤੇ ਸੋ ਅੱਜ ਦੀ ਜਿਹੜੀ ਮੈਂ ਵੀਡੀਓ ਫੇਰ ਕਹਿੰਦੇ ਆ, ਮਜ਼ਹਬੀ ਸਿੱਖ ਭਾਈਚਾਰਾ, ਵਾਲਮੀਕ ਭਾਈਚਾਰਾ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਆ, ਜਿਹੜੀਆਂ ਇੱਥੇ ਜੇ ਜਨਗਣਨਾ ਕਰਾ ਦਿੱਤੀ ਜਾਵੇ ਤਾਂ ਜਨਗਣਨਾ ਜਾਤੀ ਆਧਾਰ ਤੇ ਜਨਗਣਨਾ ਹੋਣੀ ਚਾਹੀਦੀ ਹੈ, ਜਿਹਦੀ ਵੱਡੇ ਪੱਧਰ ਤੇ ਮੰਗ ਆ। ਤੇ ਜੇਕਰ ਉਹਦੇ ਤੇ ਸਾਹਮਣੇ ਆਊਗਾ ਕਿ ਸਾਡੀਆਂ ਜਿਹੜੀਆਂ ਅਹਿਮ ਕਾਸਟਾਂ ਨੇ ਪੰਜਾਬ ਦੀਆਂ, ਜਿਨ੍ਹਾਂ ਦੀ ਗਿਣਤੀ 10 ਲੱਖ ਤੋਂ ਉੱਪਰ ਆ, 20 ਲੱਖ ਤੋਂ ਉੱਪਰ ਆ, ਉਹਨਾਂ ਚੋਂ ਪਹਿਲੇ ਜਾਂ ਦੂਜੇ ਨੰਬਰ ਤੇ ਮਜ਼ਹਬੀ ਸਿੱਖ ਤੇ ਵਾਲਮੀਕ ਭਾਈਚਾਰਾ ਆਉਂਦਾ ਹੈ।
ਸੋ ਸਾਥੀਓ, ਪਰ ਇਹ ਪਛੜਿਆ ਹੋਇਆ। ਇਸੇ ਦੇ ਜਦ ਇਹਦਾ ਪਛੜਿਆਪਣ ਦੂਰ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ। ਇਹਦੇ ਲਈ ਸਮਾਜਿਕ ਸੰਗਠਨ ਬਣੇ ਹੋਏ ਆ, ਰਾਜਨੀਤਿਕ ਸੰਗਠਨ ਬਣੇ ਹੋਏ ਆ, ਕਲੱਬ ਬਣੇ ਹੋਏ ਨੇ, ਉਹ ਉਹਨਾਂ ਨੂੰ ਸਮਝਾਉਂਦਾ ਹੈਗਾ, ਪਰ ਉਹਨਾਂ ਦੇ ਸਮਝਾਉਣ ਦਾ ਤਰੀਕਾ ਸ਼ਾਇਦ ਕਿਤੇ ਨਾ ਕਿਤੇ ਸਹੀ ਨਹੀਂ ਹੈ। ਉਹ ਸਹੀ ਨਬਜ਼ ਨੂੰ ਪਹਿਚਾਨਣ ਦੇ ਵਿੱਚ ਵੱਡੀ ਵੱਡੀ ਘਾਟ ਮਹਿਸੂਸ ਕੀਤੀ ਮੈਂ, ਜਦੋਂ ਮੈਂ ਵੱਖ-ਵੱਖ ਪਿੰਡਾਂ 'ਚ ਜਾ ਕੇ, ਬਹੁਤ ਸਾਰੇ ਸਮਾਗਮਾਂ 'ਚ ਜਾ ਜਾ ਕੇ ਦੇਖਿਆ, ਕਿਤੇ ਅਜਿਹਾ ਪ੍ਰੋਗਰਾਮ ਨਹੀਂ ਹੁੰਦਾ। ਤਾਂ ਉਹ ਘਾਟ ਹੈਗੀ ਆ ਕਿ ਸਾਡੇ ਆਰਥਿਕ ਵਿਕਾਸ ਦੇ ਲਈ ਅਸੀਂ ਯਤਨ ਨਹੀਂ ਕਰਦੇ। ਆਰਥਿਕ ਵਿਕਾਸ ਦੇ ਲਈ ਜਿਹੜੀਆਂ ਤਿੰਨ ਚੀਜ਼ਾਂ ਨੇ, ਚਾਰ ਜਿਨ੍ਹਾਂ ਦੇ ਨੇ, ਵੈਸੇ ਪੰਜ ਨੇ ਜਿਹੜੇ ਫੰਡ ਪੱਕੀਆਂ ਚੀਜ਼ਾਂ ਨੇ, ਜਿਹਨਾਂ ਟੌਪ ਦੀ ਰਾਜਨੀਤੀ 'ਚ ਜਿਹੜਾ ਸਮਾਜ ਅੱਗੇ ਆ, ਉਸ ਦਾ ਆਰਥਿਕ ਵਿਕਾਸ ਹੋਊਗਾ। ਜਿਹਦੇ ਕੋਲੇ ਜ਼ਮੀਨ ਆ, ਜਿਹੜੇ ਸਮਾਜ ਕੋਲੇ, ਜਿਨ੍ਹਾਂ ਲੋਕਾਂ ਕੋਲੇ, ਉਹਨਾਂ ਦਾ ਵਿਕਾਸ ਹੋਊਗਾ। ਜਿਨ੍ਹਾਂ ਕੋਲੇ ਖਣਿਜ ਪਦਾਰਥ ਨੇ, ਖਣਿਜ ਪਦਾਰਥਾਂ ਦੇ ਭੰਡਾਰਾਂ ਦੇ ਉੱਤੇ ਕਬਜ਼ਾ ਜਿਨ੍ਹਾਂ ਦੇਸ਼ਾਂ ਦਾ, ਜਿਨ੍ਹਾਂ ਜਾਤੀਆਂ ਦਾ, ਜਿਨ੍ਹਾਂ ਲੋਕਾਂ ਦਾ, ਉਹ ਲੋਕ ਕਾਮਯਾਬ ਹੁੰਦੇ ਨੇ। ਜਿਵੇਂ ਤੇਲ ਤੇ ਆ, ਕੋਲੇ ਤੇ ਆ, ਹਨਾ, ਐਸੇ ਤਰ੍ਹਾਂ ਬਹੁਤ ਸਾਰੇ ਖਣਿਜ ਪਦਾਰਥ ਆ, ਲੋਹਾ, ਅਭਰਕ, ਭਸਮ ਆ, ਉਹਨਾਂ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਕਬਜ਼ਾ ਹੈ, ਉਹ ਲੋਕ ਅਮੀਰ ਹੋ ਜਾਂਦੇ ਨੇ। ਤੀਜਾ ਆ ਜਾਂਦਾ ਸਰਕਾਰੀ ਨੌਕਰੀਆਂ। ਤੇ ਜਿਨ੍ਹਾਂ ਲੋਕਾਂ ਦਾ ਸਰਕਾਰੀ ਨੌਕਰੀਆਂ ਦੇ ਵਿੱਚ ਹਿੱਸੇਦਾਰੀ ਆ, ਉਹ ਵੀ ਲੋਕ, ਉਹ ਸਮਾਜ ਵੀ ਖੁਸ਼ਹਾਲ ਹੁੰਦਾ, ਉਹਨਾਂ ਦੇ ਉੱਤੇ ਅਤਿਆਚਾਰ ਨਹੀਂ ਹੁੰਦਾ। ਉਹਨਾਂ ਦੀ ਗਿਣਤੀ ਦੇ ਮੁਤਾਬਕ ਜੇ ਸਰਕਾਰੀ ਨੌਕਰੀਆਂ ਦੇ ਵਿੱਚ ਚਪੜਾਸੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਜਾਂ ਅਹੁਦੇਦਾਰੀਆਂ 'ਚ, ਜੱਜਾਂ, ਜੁਡੀਸ਼ਰੀ ਦੇ ਵਿੱਚ, ਹਨਾ, ਤੇ ਐਵੇਂ ਜ਼ਿਕਰ ਹਸਪੀਟਲ, ਹਰ ਥਾਂ ਸਰਕਾਰੀ ਤੰਤਰ 'ਚ ਉਹਨਾਂ ਦੀ ਹਿੱਸੇਦਾਰੀ ਹੋਵੇ ਜਿਹੜੇ ਸਮਾਜ ਦੀ, ਉਸ ਸਮਾਜ ਤੇ ਵੀ ਅਤਿਆਚਾਰ ਨਹੀਂ ਹੁੰਦੇ। ਤੇ ਚੌਥਾ ਹੈ ਦੋਸਤੋ, ਪੰਜਵਾਂ ਕੰਮ ਹੈਗਾ ਵਪਾਰ। ਉਹ ਸਮਾਜ ਵੀ ਵਪਾਰ, ਜਿਹੜਾ ਵਪਾਰ ਕਰਦਾ ਜਿਹੜਾ ਸਮਾਜ, ਉਹ ਵੀ ਅੱਗੇ ਵੱਧ ਜਾਂਦਾ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਹੈ ਮੇਨਲੀ ਵਪਾਰ। ਤੇ ਮਜ਼ਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਅਸੀਂ ਵਪਾਰ ਦੇ ਵੱਲ ਕਿਉਂ ਲੈ ਕੇ ਆਏ? ਪਹਿਲੀ ਗੱਲ, ਵਪਾਰ ਕਰਨਾ ਅਸੀਂ ਕਿਉਂ ਕਰਨਾ, ਕਿਸ ਲਈ ਕਰਨਾ ਵਪਾਰ? ਅਸੀਂ ਇਸ ਲਈ ਵਪਾਰ ਕਰਨਾ ਕਿਉਂਕਿ ਸਾਡੇ ਕੋਲੇ ਖੁਸ਼ਹਾਲ ਜ਼ਿੰਦਗੀ ਜਿਉਣ ਦੇ ਸਾਧਨ ਨਹੀਂ ਹੈਗੇ। ਖੁਸ਼ਹਾਲ ਜ਼ਿੰਦਗੀ ਜਿਉਣ ਦੇ ਸਾਧਨਾਂ 'ਚ ਮੈਂ ਤੁਹਾਨੂੰ ਪੰਜ ਚੀਜ਼ਾਂ ਦੱਸੀਆਂ: ਟੌਪ ਦੀ ਰਾਜਨੀਤੀ, ਸਰਕਾਰੀ ਨੌਕਰੀਆਂ, ਜ਼ਮੀਨ, ਖਣਿਜ ਪਦਾਰਥ, ਵਪਾਰ, ਜਿਹੜੇ ਲੋਕਾਂ ਦਾ ਇਸ ਕੰਮ 'ਚ ਹੈਗਾ। ਤਾਂ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਰਾਜਨੀਤੀ ਦੇ ਵਿੱਚ ਇੱਕ ਪੰਚਾਇਤ ਮੈਂਬਰ ਤੋਂ ਲੈ ਕੇ ਦੇਸ਼ ਦੇ ਰਾਸ਼ਟਰਪਤੀ ਤੱਕ ਸਾਨੂੰ ਹਿੱਸੇਦਾਰੀ ਦਵਾਤੀ। ਉਹਦੇ ਮੁਤਾਬਕ ਅਸੀਂ ਆਪਦੇ ਯੋਗ ਵਿਅਕਤੀਆਂ ਨੂੰ ਪੋਲੀਟੀਕਲ ਪੋਸਟਾਂ ਤੇ ਭੇਜਣਾ ਹੁੰਦਾ। ਫਿਰ ਆ ਜਾਂਦਾ ਸਰਕਾਰੀ ਨੌਕਰੀਆਂ 'ਚ। ਤਾਂ ਸਾਡੀ ਹਿੱਸੇਦਾਰੀ ਦੇ ਮੁਤਾਬਕ, ਜਿੰਨੀ ਹਿੱਸੇਦਾਰੀ ਬਣਦੀ ਹੈ, ਜਿੰਨੀ ਸਾਡੀ ਪਾਪੂਲੇਸ਼ਨ ਆ, ਉਹਦੇ ਮੁਤਾਬਕ ਭਾਵੇਂ ਸਾਡੀ ਪ੍ਰਸ਼ਾਸਨ 'ਚ ਹਿੱਸੇਦਾਰੀ ਨਹੀਂ ਹੈ, ਪਰ ਹੈਗੀ ਆ, ਕੁਝ ਤਾਂ ਹੈ, ਘੱਟ ਹੈ, ਅੱਧੀ ਹੈ, ਹੋਣੀ ਵੱਧ ਚਾਹੀਦੀ ਆ। ਇਸ ਕਰਕੇ ਸਾਡੀ ਉੱਥੇ ਵੀ ਕਿਤੇ ਨਾ ਕਿਤੇ ਸੁਣਵਾਈ ਆ। ਤੀਸਰਾ ਖੇਤਰ ਸਾਡਾ ਰਹਿ ਗਿਆ ਜੀ ਜਿਵੇਂ ਖਣਿਜ ਪਦਾਰਥ ਹੈ, ਇਹ ਸਾਡੇ ਪੰਜਾਬ 'ਚ ਹੈ ਵੀ ਨਹੀਂ ਤੇ ਨਾ ਹੀ ਅਸੀਂ ਇੱਥੇ ਨੂੰ, ਇਹ ਹਲੇ ਬਹੁਤ ਵੱਡੀ ਲੜਾਈ, ਇਹਦੇ ਨਾਲ ਵੱਡੀਆਂ ਲੜਾਈਆਂ ਜਿਹੜੀਆਂ ਲੜੀਆਂ ਜਾਂਦੀਆਂ, ਸਰਕਾਰਾਂ ਕਰਦੀਆਂ, ਉਹ ਖਣਿਜ ਪਦਾਰਥ ਸਾਡੇ ਕੋਲੇ ਹੈ ਹੀ ਨਹੀਂ। ਇਹ ਇਸ ਤੇ ਵੀ ਕਾਟਾ ਮਾਰੋ। ਦੂਸਰੀ ਗੱਲ ਆ ਗਈ ਜ਼ਮੀਨ ਦੀ। ਜ਼ਮੀਨ ਸਾਡੇ ਕੋਲੇ ਜਿਹੜੀ ਹੈ, ਉਹ ਸਾਡੇ ਇੱਕ ਭਾਈਚਾਰੇ ਕੋਲੇ ਹੈ, ਜੇ ਆਪਾਂ ਕਹਿ ਲਈਏ ਜਾਤੀ ਤੌਰ ਤੇ ਤਾਂ ਜੱਟ ਭਾਈਚਾਰੇ ਕੋਲੇ ਹੈ। ਹੁਣ ਅਗਰਵਾਲਾਂ ਨੇ ਵੀ ਖਰੀਦਣੀ ਸ਼ੁਰੂ ਕਰ ਦਿੱਤੀ, ਹੋਰ ਕਾਸਟਾਂ ਨੇ ਵੀ ਖਰੀਦਣੀ ਸ਼ੁਰੂ ਕਰਤੀ, ਜਿਹੜੇ ਸਮਰੱਥ ਲੋਕ ਆ, ਪਰ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਕੋਲੇ ਜ਼ਮੀਨ ਬਿਲਕੁਲ ਨਹੀਂ ਹੈ ਔਰ ਬਹੁਤ ਮਹਿੰਗੀ ਆ, ਨਾ ਹੀ ਇਹਨਾਂ ਨੂੰ ਹਲੇ ਇਹਨਾਂ ਕੋਲੇ ਸਰਮਾਇਆ ਨਹੀਂ। ਤਾਂ ਤੀਸਰੀ ਚੀਜ਼ ਹੈਗੀ ਆ ਜਿਹੜੀ ਈਜ਼ੀਲੀ ਲੈਤੀ ਜਾ ਸਕਦੀ ਹੈ, ਉਹ ਆ ਵਪਾਰ। ਸਰਕਾਰ ਜਿਹੜੀ ਵਪਾਰ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦਿੰਦੀ ਆ। ਇਹਨਾਂ ਤਿੰਨੇ ਸਾਰੀਆਂ ਚੀਜ਼ਾਂ ਤੇ ਜਿੱਥੇ ਸਰਕਾਰ ਧਿਆਨ ਦਿੰਦੀ ਹੈ, ਉੱਥੇ ਉੱਥੇ ਸਾਡੇ ਲੋਕਾਂ ਨੂੰ ਕੰਮ ਕਰਨਾ ਚਾਹੀਦਾ। ਰਾਜਨੀਤੀ ਚੱਲਦੀ, ਰਾਜਨੀਤੀ 'ਚ ਅਸੀਂ ਰਾਜਨੀਤੀ ਦੇ ਵਿੱਚ ਸਰਗਰਮ ਲੋਕਾਂ ਨੂੰ ਆਪਦੇ ਉਤਾਰੀਏ। ਦੂਜਾ, ਸਰਕਾਰੀ ਨੌਕਰੀਆਂ 'ਚ ਅਸੀਂ ਆਪਦੇ ਬੱਚਿਆਂ ਨੂੰ ਪੜ੍ਹਾਈਏ ਤੇ ਬੱਚਿਆਂ ਨੂੰ ਪੜ੍ਹਾ ਕੇ ਵੱਖ-ਵੱਖ ਟੈਸਟਾਂ ਦੇ ਲਈ ਯੋਗ ਬਣਾਈਏ, ਤਾਂ ਉੱਥੇ ਵੀ ਸਰਕਾਰ ਦੇ ਵਿੱਚੋਂ ਸਾਨੂੰ ਰੈਵਨਿਊ ਮਿਲਦਾ ਗਾ, ਸਾਨੂੰ ਪਰਮਾਨੈਂਟ ਇਨਕਮ ਮਿਲਦੀ ਹੈ। ਤੀਸਰਾ ਆ ਜਾਂਦਾ ਵਪਾਰ। ਵਪਾਰ ਦੇ ਉੱਤੇ ਦੇਖੋ, ਭਗਵੰਤ ਮਾਨ ਸਰਕਾਰ ਨੇ 11 ਮਾਰਚ ਨੂੰ ਬਕਾਇਦਾ ਇੱਕ ਵੱਡਾ ਸੰਮੇਲਨ ਕੀਤਾ, ਸਰਕਾਰ ਵਪਾਰ ਮਿਲਣੀ। ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆ ਜਿਹੜਾ ਵਪਾਰੀਆਂ ਨਾਲ ਇੱਕ ਵੱਡੀ ਮੀਟਿੰਗ ਕੀਤੀ ਤੇ ਉਦੋਂ ਬਾਅਦ ਉਹਨਾਂ ਦੇ ਲਈ ਜਿਹੜੇ ਜਿਹੜੇ ਕੰਮ ਸਰਕਾਰ ਨੇ ਲਿਆਂਦੇ, ਬਜਟ ਹੁੰਦਾ ਹੀ ਵਪਾਰੀਆਂ ਦਾ ਖਾਸ ਖਿਆਲ ਰੱਖਿਆ ਜਾਂਦਾ ਵਪਾਰੀਆਂ ਦੇ ਵਿੱਚ ਆ, ਉਸ ਦਿਨ ਖਾਸ ਤੌਰ ਤੇ ਧਿਆਨ ਦਿੱਤਾ ਗਿਆ। ਇੱਧਰ ਹਨਾ, ਇਹ ਅਗਲੇ ਪੇਪਰ ਦੇ ਵਿੱਚ ਆ ਜਾਂਦਾ। ਇੱਥੇ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਿੱਤੀਆਂ। ਦੋ ਪੇਜ ਸਰਕਾਰ ਨੇ ਜਗਬਾਣੀ ਅਖਬਾਰ ਦੇ ਜਿਹੜੇ ਹੈ ਉਹਨਾਂ ਤੇ ਉੱਤੇ ਵਪਾਰੀਆਂ ਦੇ ਲਈ ਕੰਮ ਕੀਤਾ। ਪਰ ਹਾਲ ਤੱਕ ਜਿੱਦਾਂ ਦੀ ਇਹ ਸਰਕਾਰ ਬਣੀ ਆ ਮੁੱਖ ਮੰਤਰੀ ਸਾਹਿਬ ਦੀ, ਉਦੋਂ ਦਾ ਮਜ਼ਦੂਰਾਂ ਵਾਸਤੇ ਇੱਕ ਵੀ ਬਿਆਨ ਨਹੀਂ ਦਿੱਤਾ, ਕਦੇ ਵੀ ਨਹੀਂ ਦੇ ਰਹੇ, ਨਾ ਹੀ ਇਹਨਾਂ ਦਾ ਕੋਈ ਮਿਨਿਸਟਰ ਦੇਵੇ ਇਸ ਸਰਕਾਰ ਦਾ। ਇਹ ਬੜੀ ਦੁਖਦਾਈ ਗੱਲ ਆ। ਇੱਥੋਂ ਦੇ ਤਾਂ ਜਿਹੜੇ ਮੰਤਰੀ ਨੇ ਮਜ਼ਦੂਰ ਪੱਖ, ਮਜ਼ਦੂਰ ਪਰਿਵਾਰਾਂ ਚੋਂ ਪੈਦਾ ਹੋਏ ਵੇ, ਮਜ਼ਦੂਰਾਂ ਦੀ ਅਗਵਾਈ ਕਰਦੇ ਨੇ। ਮੈਡਮ ਬਲਜੀਤ ਕੌਰ ਬਕਾਇਦਾ ਮਜ਼ਦੂਰਾਂ ਦੇ ਵੈਲਫੇਅਰ ਲਈ ਆ, ਮਜ਼ਦੂਰਾਂ ਦੀ ਕੁੜੀ ਆ, ਠੀਕ ਹੈ। ਸਾਡੇ ਵਿੱਤ ਮੰਤਰੀ ਸਾਹਿਬ ਮਜ਼ਦੂਰ ਪਰਿਵਾਰ ਚੋਂ ਔਰ ਮਜ਼ਦੂਰਾਂ ਦੇ ਘਰਾਂ ਚੋਂ ਉੱਠ ਕੇ ਗਏ, ਉਹ ਕੋਈ ਗੱਲ ਨਹੀਂ ਕਰ ਰਹੇ। ਹਰਭਜਨ ਸਿੰਘ ਈਟੀਓ ਜੀ ਬਿਲਕੁਲ ਥੱਲੇ ਤੋਂ ਗਏ ਹੋਏ ਨੇ, ਐਵੇਂ ਕੋਈ ਕਟਾਰੂਚੱਕ ਜੀ, ਹੋਰ ਬਹੁਤ ਸਾਰੇ ਮੰਤਰੀ ਨੇ ਜਿਹੜੇ ਹਨ ਸਾਡੇ, ਜਾਂ ਸਾਡੇ ਐਮਐਲਏ ਜੇ 34 35, ਕੋਈ ਗੱਲ ਨਹੀਂ ਬੋਲ ਰਹੇ। ਅੱਜ ਮੈਂ ਥੋੜਾ ਜਿਹਾ ਪਿਆਰ ਨਾਲ ਬੋਲਦੇ ਨਛੱਤਰ ਸਿੰਘ ਜੀ ਜਿਹੜੇ ਹੈਗੇ ਨੇ ਆਪਣੇ ਬਸਪਾ ਦੇ ਡਾਕਟਰ ਨਛੱਤਰ ਜੀ, ਉਹ ਬੋਲਦੇ ਦੇਖੇ, ਉਹਨਾਂ ਨੇ ਕੁਝ ਕੁ ਗੱਲਾਂ ਬੜੇ ਪ੍ਰੇਮ ਨਾਲ, ਠਰਮੇ ਨਾਲ ਬੋਲੀਆਂ। ਚਲੋ ਇੱਕੋ ਹੀ ਐਮਐਲਏ ਆ, ਉਹਨੇ ਗੱਲਾਂ ਕਾਫੀ ਕੀਤੀਆਂ ਬਸਪਾ ਦੇ, ਉਹਨਾਂ ਦਾ ਧੰਨਵਾਦ। ਪਰ ਬਾਕੀ ਜਿਹੜੇ ਸਿਟਿੰਗ ਰੂਲਿੰਗ ਪਾਰਟੀ ਦੇ ਐਮਐਲਏਜ਼ ਨੇ, ਉਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ ਕਿਸੇ ਦਾ, ਉਹ ਕੋਈ ਬੋਲਦੇ ਨਹੀਂ ਵਿਚਾਰੇ। ਤਾਂ ਸਾਥੀਓ, ਅਸੀਂ ਆਪ ਦਾ ਧਿਆਨ ਆਪ ਰੱਖਣਾ, ਵਪਾਰ ਵੱਲ ਤੁਸੀਂ ਧਿਆਨ ਦਿਓ, ਤਵੱਜੋ ਦਿਓ ਵਪਾਰ ਕਰਨ ਦੀ। ਔਰ ਤੁਹਾਡੀ ਆਪਣੀ ਇੰਨੀ ਪਾਪੂਲੇਸ਼ਨ ਆ, ਸਾਰਾ ਵਪਾਰ, ਸਾਰਾ ਪ੍ਰੋਡਕਸ਼ਨ ਉਹਨਾਂ ਲੋਕਾਂ ਦਾ ਕਰਕੇ ਚੱਲਦਾ ਜਿਨ੍ਹਾਂ ਕੋਲੇ ਲੋਕ ਵਰਤੋਂ ਵਾਲੇ ਹੁੰਦੇ, ਕੰਜ਼ਿਊਮਿੰਗ ਪਾਵਰ ਆ ਜਿਹੜੀ। ਅੱਜ ਇੰਡੀਆ ਦੇ ਵਿੱਚ ਦੁਨੀਆ ਭਰ ਦੀਆਂ ਕੰਪਨੀਆਂ ਇੱਥੇ ਆ ਰਹੀਆਂ, ਕਿਉਂਕਿ ਇੱਥੋਂ ਦੀ ਆਬਾਦੀ ਆ ਜਿਹੜੀ, ਉਹ ਉਹਨਾਂ ਦੇ ਪ੍ਰੋਡਕਟ ਯੂਜ਼ ਕਰਦੀ ਹੈ। ਮਹਾਤਮਾ ਗਾਂਧੀ ਨੇ ਸੌਰੀ, ਤੁਹਾਨੂੰ ਯਾਦ ਹੋਵੇ ਤਾਂ ਨਾਮਿਲਵਰਤਨ ਅੰਦੋਲਨ ਚਲਾ ਕੇ ਅੰਗਰੇਜ਼ਾਂ ਦੇ ਸਮਾਨ ਦਾ ਬਾਈਕਾਟ ਕੀਤਾ ਸੀ। ਐਸੇ ਤਰ੍ਹਾਂ ਹੀ ਸਾਡੀ ਸਰਕਾਰਾਂ, ਸਾਡੇ ਵਪਾਰੀ ਹਰ ਸਾਲ ਦੀਵਾਲੀ ਤੇ ਆ ਕੇ ਚਾਈਨੀਜ਼ ਮਾਲ ਦੀ ਵਿਰੋਧਤਾ ਕਰਦੇ ਨੇ ਤੇ ਅਰਬਾਂ ਰੁਪਈਆ ਆਪਦੇ ਲੋਕਾਂ ਨੂੰ ਮੋਟੀਵੇਟ ਕਰਕੇ ਉਹ ਆਪਦਾ ਸਮਾਨ ਵੇਚਣ 'ਚ ਕਾਮਯਾਬ ਹੋ ਜਾਂਦੇ ਨੇ। ਉਹਦੇ ਨਾਲ ਸਾਡੇ ਛੋਟੇ ਛੋਟੇ ਉਦਯੋਗ ਬਚ ਜਾਂਦੇ ਨੇ। ਐਵੇਂ ਜੁਕਰੂ ਜਿਹੜਾ ਮਜ਼ਬੀ ਸਿੱਖ ਵਾਲਮੀਕ ਭਾਈਚਾਰਾ ਇਹ ਵੀ ਆਵਾਜ਼ ਦੇਵੇ, ਇਹ ਵੀ ਸੋਚੇ ਕਿ ਅਸੀਂ ਵਪਾਰ ਕਰਨਾ, ਅਸੀਂ ਪੈਸੇ ਕਮਾਉਣੇ ਆ, ਹਰ ਪਾਸਿਓਂ ਕਮਾਉਣੇ ਆ, ਪਰ ਸਾਡਾ ਪੈਸਾ ਆਪਦੇ ਸਮਾਜ 'ਚ ਬਿਲਕੁਲ ਨਹੀਂ ਬਚਦਾ। ਉਸ ਕਰਕੇ ਨਹੀਂ ਬਚਦਾ ਕਿਉਂਕਿ ਅਸੀਂ ਵਪਾਰ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਦੂਸਰੀਆਂ ਕਮਿਊਨਿਟੀਆਂ ਜਿਹੜੀਆਂ ਤੁਹਾਡੇ ਨਾਲੋਂ ਗਿਣਤੀ 'ਚ ਬਹੁਤ ਘੱਟ ਨੇ, ਉਹਨਾਂ ਕੋਲੇ ਕੰਜ਼ਿਊਮਿੰਗ ਪਾਵਰ ਹੈ ਹੀ ਨਹੀਂ, ਉਹਨਾਂ 'ਚ ਪ੍ਰੋਡਕਸ਼ਨ ਪਾਵਰ ਹੈ ਹੀ ਨਹੀਂ, ਉਹਨਾਂ 'ਚ ਸਕਿੱਲ ਹੈ ਹੀ ਨਹੀਂ ਕਿ ਉਹ ਚੀਜ਼ਾਂ ਤਿਆਰ ਕਰ ਦੇਣ। ਉਹ ਤਾਂ ਤੁਹਾਡੇ ਤੋਂ ਕਰਵਾਉਂਦੇ ਨੇ। ਸਾਡੇ ਹੀ ਮੁੰਡੇ ਕੁੜੀਆਂ ਫੈਕਟਰੀਆਂ 'ਚ ਜਾ ਕੇ ਕੰਮ ਕਰਦੇ ਨੇ। ਇੰਜੀਨੀਅਰਾਂ ਨੇ ਇਕੱਲਾ ਡਿਜ਼ਾਈਨਿੰਗਾਂ ਕਰਕੇ ਦੇਤੀਆਂ, ਬਣਾਉਣੀਆਂ ਤਾਂ ਸਾਡੇ ਮੁੰਡਿਆਂ ਨੇ ਹੈ ਨਾ। ਫਿਰ ਤੁਸੀਂ ਵਰਤਣੀਆਂ, ਉਹਨਾਂ ਨੇ ਤਾਂ ਬਣਾ ਕੇ ਰੱਖਤੀਆਂ, ਵਰਤਣੀਆਂ ਤਾਂ ਤੁਸੀਂ ਹੈ, ਤੇ ਉਹਦੇ ਵਿੱਚੋਂ ਮੋਟਾ ਮੁਨਾਫਾ ਜਾਂਦਾ ਗਾ। ਤਾਂ ਇਸ ਕਰਕੇ ਸਾਥੀਓ, ਨਾ ਤੁਹਾਨੂੰ ਸਰਕਾਰ ਪੁੱਛਦੀ ਹੈ, ਨਾ ਤੁਸੀਂ ਉਹ ਕੰਮ ਕਰਦੇ ਹੋ। ਤੇ ਜੇਕਰ ਤੁਸੀਂ ਆਪਣਾ ਵਿਕਾਸ ਚਾਹੁੰਦੇ ਹੋ, ਸਾਡੇ ਨੌਜਵਾਨ ਅੱਗੇ ਵਧਣਾ ਚਾਹੁੰਦੇ ਆ, ਜ਼ਿੰਦਗੀ ਖੁਸ਼ਹਾਲ ਦੇਖਣੀ ਚਾਹੁੰਦੇ ਆ, ਤਾਂ ਵਪਾਰ ਦੇ ਵਿੱਚ ਆਉਣਾ ਬੇਹੱਦ ਜ਼ਰੂਰੀ ਹੈ। ਇਸ ਕਰਕੇ ਆਪਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਤੋਂ ਸਮਾਨ ਖਰੀਦੋ, ਉਹਨਾਂ ਨਾਲ ਤਾਲਮੇਲ ਬਣਾਓ। ਸਾਡਾ ਇੱਕ ਕੱਪੜੇ ਦਾ ਕੰਮ ਆ ਛੋਟਾ ਜਿਹਾ, ਅਸੀਂ ਕੰਮ ਚਲਾਇਆ। ਸਾਡੀਆਂ ਬਹੁਤ ਸਾਰੀਆਂ ਰਿਸ਼ਤੇਦਾਰੀਆਂ, ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਇੱਥੋਂ ਦੇ ਲੋਕਲ ਜੈਮਲ ਸਿੰਘ ਵਾਲੇ, ਉਹ ਲਗਭਗ ਸਾਰੇ ਸਾਥੋਂ ਕੱਪੜਾ ਖਰੀਦਦੇ ਆ। ਪਰ ਮੈਂ ਹੋਰ ਵੀ ਰਿਸ਼ਤੇਦਾਰੀਆਂ ਹੈਗੀਆਂ, ਰਿਸ਼ਤੇਦਾਰੀਆਂ ਬਥੇਰੀਆਂ, ਉਹ ਸੱਦਦੇ ਰਹਿੰਦੇ ਨੇ ਸਾਨੂੰ, ਪਰ ਕੱਪੜਾ ਲੈਣ ਕਦੇ ਨਹੀਂ ਕੋਈ ਆਉਂਦੇ। ਸਾਡੇ ਐਵੇਂ ਜਿਕਰੂ ਦੁਕਾਨਾਂ ਨੇ ਜਿਹੜੀਆਂ ਅਸੀਂ ਕਰਿਆਨਿਆਂ ਦੀਆਂ ਦੁਕਾਨਾਂ, ਅਸੀਂ ਆਪਣੇ ਭਾਈਚਾਰੇ ਦੇ ਮੁੰਡਿਆਂ ਤੋਂ ਸਮਾਨ ਨਹੀਂ ਖਰੀਦਦੇ। ਜਿੰਨਾ ਚਿਰ ਅਸੀਂ ਐਸੇ ਤਰ੍ਹਾਂ 150 ਸ਼ਹਿਰ ਨੇ ਪੰਜਾਬ ਦੇ ਵਿੱਚ, ਵੱਡੇ ਸ਼ਹਿਰ ਨੇ, ਉਹਨਾਂ 'ਚ ਕਿਤੇ ਸਾਡੇ ਵਪਾਰਕ ਸ਼ੋਰੂਮ ਨਹੀਂ ਹੈ, ਕਿਤੇ ਸਾਡੀਆਂ ਦੁਕਾਨਾਂ ਨਹੀਂ ਹੈ। ਸਾਡੇ ਜਿਹੜੇ ਸਰਕਾਰੀ ਮੁਲਾਜ਼ਮ ਆ, ਉਹ ਆਪਦੇ ਬੱਚਿਆਂ ਨੂੰ ਨੌਕਰੀਆਂ ਪਿੱਛੇ ਤਾਂ ਭਜਾਈ ਫਿਰਦੇ ਆ, ਬਾਅਦ 'ਚ ਉਹ ਕਹਿੰਦੇ ਆ ਸਾਨੂੰ ਤੁਸੀਂ ਸਾਡੇ ਬੱਚਿਆਂ ਨੂੰ ਰਿਸ਼ਤੇ ਕਰਾਓ। ਅੱਜ ਇਹਨਾਂ ਨੂੰ ਰਿਸ਼ਤੇ ਨਹੀਂ ਹੋ ਰਹੇ। ਤਾਂ ਇਹ ਵੀ ਬੜੀ ਵੱਡੀ ਗੱਲ ਹੈ, ਕਿਉਂਕਿ ਨੌਕਰੀਆਂ ਹੈ ਨਹੀਂ ਤੇ ਸਾਡੇ ਬੱਚੇ ਫਿਰ ਰਹਿ ਜਾਂਦੇ ਆ। ਚੰਗੇ ਚੰਗੇ ਮੁਲਾਜ਼ਮਾਂ ਦੇ ਉਹ ਕੋਠੀਆਂ ਤਾਂ ਪਾ ਦਿੰਦੇ ਆ, ਉਹ ਕਾਰਾਂ ਤੇ ਪੈਸੇ ਲਾ ਦਿੰਦੇ ਆ, ਪਰ ਆਪਦੇ ਬੱਚੇ ਨੂੰ ਜਦੋਂ ਉਹਨਾਂ ਨੂੰ ਪਤਾ ਹੈਗਾ ਕਿ ਮੇਰਾ ਬੱਚਾ ਬਾਹਲਾ ਪੜ੍ਹਨ ਵਾਲਾ ਹੈ ਨਹੀਂ, ਫਿਰ ਵੀ ਉਹ ਛੋਟੀ ਨੌਕਰੀ, ਵੱਡੀ ਨੌਕਰੀ ਤਾਂ ਕੀ, ਉਹ ਛੋਟੀ ਵਾਸਤੇ ਵੀ ਤਿਆਰੀ ਨਹੀਂ ਕਰ ਪਾਉਂਦਾ। ਉਹਨੂੰ ਪਤਾ ਹੁੰਦਾ ਵੀ ਮੇਰਾ ਬੱਚਾ ਇੰਨੀ ਐਲੀਜੀਬਿਲਟੀ ਨਹੀਂ ਰੱਖਦਾ, ਇਹ ਕੈਪੇਬਲ ਨਹੀਂ ਹੈ, ਪਰ ਉਹ ਫਿਰ ਵੀ ਨੌਕਰੀ ਵੱਲ ਹੀ ਝਾਕੀ ਜਾਂਦਾ। ਉਹਨੂੰ ਕੋਠੀ ਪਵਾ ਕੇ ਦਿੰਦਾ, ਉਹਦੇ ਵਿਆਹ ਤੇ ਪੈਸੇ ਲਾਉਂਦਾ, ਉਹਨੂੰ ਕਾਰਾਂ ਖਰੀਦ ਦਿੰਦਾ, ਹੋਰ ਉਹਦੀਆਂ ਜਿਹੜੀਆਂ ਲਾਇਬਿਲਿਟੀਜ਼ ਪੂਰੀਆਂ ਕਰਦਾ, ਪਰ ਉਹਨੂੰ ਬਿਜ਼ਨਸ ਨਹੀਂ ਕਰਾ ਕੇ ਦਿੰਦਾ। ਤੇ ਨਾ ਹੀ ਸਾਡੇ ਮੁਲਾਜ਼ਮ ਕਿਸੇ ਕਦੇ ਆਪਦੇ ਬੰਦਿਆਂ ਨੂੰ ਫੋਨ ਕਰਦੇ ਆ, ਜਿਹੜੇ ਬਿਜ਼ਨਸ ਕਰਦੇ ਆ, ਉਹਨਾਂ ਨਾਲ ਸਪੋਰਟ ਵੀ ਨਹੀਂ ਕਰਦੇ। ਸੋ ਦੋਸਤੋ, ਜੇਕਰ ਤੁਸੀਂ ਸੱਚੀ ਮੁੱਚੀ ਵਿਕਾਸ ਕਰਨਾ ਚਾਹੁੰਦੇ ਹੋ ਤਾਂ ਵਪਾਰ ਤੇ ਧਿਆਨ ਦਿਓ। ਵਪਾਰ ਸਾਡੇ ਚੈਨਲ ਦਾ ਮੁੱਖ ਮੁੱਦਾ ਹੈ। ਮੇਰਾ ਉਦੇਸ਼, ਮੈਂ ਜਿਹੜੀ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਨਾਂ ਦੀ ਜਥੇਬੰਦੀ ਬਣਾਈ ਆ, ਉਹਦਾ ਉਦੇਸ਼ ਹੀ ਇਹ ਹੈ ਕਿ ਸਾਡੇ ਸਮਾਜ ਨੂੰ ਉਪਭੋਗੀ ਤੋਂ ਉਤਪਾਦਕ ਬਣਾਉਣਾ ਹੈ। ਜਲੰਧਰ ਦੀ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਕੀਤੀ ਸੀ ਪਿਛਲੇ ਦਿਨੀਂ 8 ਫਰਵਰੀ ਨੂੰ, ਉਹਦੇ ਵਿੱਚ ਸਾਡਾ ਮੇਨ ਇਹ ਏਜੰਡਾ ਸੀ। ਸੋ ਦੋਸਤੋ, ਅੱਜ ਦਾ ਜਿਹੜਾ ਕੰਮ ਹੈ, ਆਪਾਂ ਵੱਧ ਤੋਂ ਵੱਧ ਜਿਹੜੇ ਸਾਡੇ ਲੋਕ ਬਿਜ਼ਨਸ ਦੇ ਵਿੱਚ ਨੇ ਜਾਂ ਨਵੇਂ ਬੱਚੇ ਆਪਦੇ ਬਿਜ਼ਨਸ ਕਰਨ। ਮੈਂ ਪਿਛਲੇ ਦਿਨੀਂ ਵੀਡੀਓ ਆਪਾਂ ਦਾਖਲਿਆਂ ਤੇ ਪਾਈ ਸੀ, ਤੇ ਜਿਹੜੇ ਬੱਚੇ ਇੰਟੈਲੀਜੈਂਟ ਆ ਉਧਰ ਜਾਣ, ਤੇ ਜਿਹੜੇ ਬੱਚੇ ਨਾਰਮਲ ਨੇ, ਜਿਨ੍ਹਾਂ ਦੇ ਮਾਰਕਸ ਘੱਟ ਆ ਜਾਂ ਉਹ ਆਰਟਸ ਦੇ ਸਟੂਡੈਂਟ ਨੇ, ਤੇ ਉਹ ਬਿਜ਼ਨਸ ਵਾਲੇ ਪਾਸੇ ਨੂੰ ਆਉਣ, ਕੰਮ ਸਿੱਖਣ ਵੀ, ਆਪਦੇ ਕਾਰੋਬਾਰ ਵੀ ਕਰਨ, ਤੇ ਨਾਲ ਨਾਲ ਉਹ ਦੁਕਾਨਾਂ ਤੇ ਕੰਮ ਸਿੱਖ ਕੇ ਉਹ ਤਜਰਬਾ ਵੀ ਕਰਨ ਤੇ ਆਪਦੀਆਂ ਦੁਕਾਨਾਂ ਵੀ ਖੋਲ੍ਹਣ। ਸੋ ਉਮੀਦ ਆ ਤੁਹਾਨੂੰ ਸਾਡੀ ਗੱਲ ਇਹ ਚੰਗੀ ਲੱਗੂ। ਜੇਕਰ ਤੁਸੀਂ ਸਰਕਾਰ ਤੋਂ ਵੱਧ ਤੋਂ ਵੱਧ ਲਾਹਾ ਲੈਣਾ ਚਾਹੁੰਦੇ ਹੋ ਤਾਂ ਭਰਾਵੋ, ਸਰਕਾਰ ਬਕਾਇਦਾ ਵਪਾਰੀਆਂ ਲਈ ਬਜਟ ਰੱਖਦੀ ਆ, ਵਪਾਰੀਆਂ ਦਾ ਖਾਸ ਖਿਆਲ ਰੱਖਦੀ ਆ। ਤੁਸੀਂ ਵੀ ਵਪਾਰ 'ਚ ਆ ਜਾਓ, ਸਰਕਾਰ ਤੁਹਾਡੇ ਨਾਲ ਹੋ ਜੂਗੀ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਉਮੀਦ ਆ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਸਾਡੇ ਚੈਨਲ ਨੂੰ ਸਪੋਰਟ ਕਰੋਗੇ। ਵੱਧ ਤੋਂ ਵੱਧ ਇਸ ਨੂੰ ਸਬਸਕ੍ਰਾਈਬ ਕਰੋ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰੋ, ਇਹੀ ਤੁਹਾਡੀ ਮਦਦ ਹੈ। ਵੈਸੇ ਮੈਂ ਪਹਿਲਾਂ ਵੀ ਗੁਜ਼ਾਰਿਸ਼ ਕਰਦਾ ਹੁੰਦਾ ਕਿ ਸਾਨੂੰ ਨਗਦ ਰੂਪ ਦੇ ਵਿੱਚ ਵੀ ਮਦਦ ਕਰ ਸਕਦੇ ਹੋ। ਬਹੁਤ ਸਾਰੇ ਲੋਕ ਸਾਨੂੰ ਫੋਨ ਕਰਦੇ ਆ, WhatsApp ਤੇ ਮੈਸੇਜ ਕਰਦੇ ਨੇ। ਧੰਨਵਾਦ। ਕਮੈਂਟ ਜ਼ਰੂਰ ਕਰਿਆ ਕਰੋ, ਆਪਦੇ ਵਿਚਾਰ ਥੱਲੇ ਲਿਖ ਕੇ ਪੰਜਾਬੀ 'ਚ ਲਿਖਿਆ ਕਰੋ ਤੇ ਆਪਦੇ ਵੱਲੋਂ ਲਿਖਿਆ ਕਰੋ ਕੌਣ ਤੁਸੀਂ, ਕਿੱਥੋਂ ਆ।